BC ਦੇ ਪ੍ਰੀਮੀਅਰ David EV ਆਪਣੇ ਅਮਰੀਕਾ ਵਿਰੋਧੀ ਸੰਦੇਸ਼ ਨੂੰ ਜ਼ੋਰਾਂ ਦੇ ਉੱਤੇ ਲੈ ਰਹੇ ਨੇ ਤੇ ਵੀਰਵਾਰ ਨੂੰ ਈਬੀ ਨੇ ਸਾਰੀਆਂ ਸੂਬਾਈ ਏਜੰਸੀਆਂ ਤੇ ਕਰਾਊਨ ਕਾਰਪੋਰੇਸ਼ਨਾਂ ਨੂੰ ਜਿੱਥੇ ਵੀ ਸੰਭਵ ਹੋਵੇ ਅਮਰੀਕੀ ਕੰਪਨੀਆਂ ਦੇ ਨਾਲ ਸੰਬੰਧ ਤੋੜਨ ਦਾ ਨਿਰਦੇਸ਼ ਦਿੱਤਾ ਹੈ। ਇਸ ਦੇ ਵਿੱਚ ਅਮਰੀਕਾ ਆਧਾਰਿਤ ਇਕਰਾਰਨਾਮੇ, ਗੈਰ ਜ਼ਰੂਰੀ ਯਾਤਰਾ ਯੋਜਨਾਵਾਂ ਤੇ ਗਾਹਕੀਆਂ ਜਿਹੜੀਆਂ ਉਹਨਾਂ ਨੂੰ ਰੱਦ ਕਰਨਾ ਹੈ ਤੇ ਉਹਨਾਂ ਨੂੰ ਅਤੇ ਕੈਨੇਡੀਅਨ ਵਿਕਲਪਾਂ ਦੇ ਨਾਲ ਬਦਲਣਾ ਵੀ ਸ਼ਾਮਿਲ ਹੈ। ਈਬੀ ਨੇ ਕਿਹਾ ਕਿ ਅਮਰੀਕੀ ਵਪਾਰਕ ਸੰਗਠਨਾਂ ਦੇ ਵਿੱਚ ਆਪਣੀ ਭਾਗੀਦਾਰੀ ਨੂੰ ਘੱਟ ਤੋਂ ਘੱਟ ਕਰੋ ਤੇ ਇਹ ਯਕੀਨੀ ਬਣਾਓ ਕਿ ਤੁਸੀਂ ਉਹਨਾਂ ਉਮੀਦਾਂ ਨੂੰ ਪੂਰਾ ਕਰ ਸਕਦੇ ਹੋ ਜੋ ਸਾਰੇ ਬ੍ਰਿਟਿਸ਼ ਕੋਲੰਬੀਆ ਵਾਸੀਆਂ ਦੀਆਂ ਨੇ। ਉਹਨਾਂ ਅੱਗੇ ਕਿਹਾ ਹੈ ਕਿ ਜਦੋਂ ਕੋਈ ਵਿਹਾਰਕ ਕੈਨੇਡੀਅਨ ਵਿਕਲਪ ਹੁੰਦਾ ਹੈ ਤਾਂ ਤੁਸੀਂ ਉਸ ਕੰਪਨੀ ਦੀ ਚੋਣ ਕਰ ਰਹੇ ਹੋ, ਉਸ ਪ੍ਰਕਾਸ਼ਨ ਦੀ ਚੋਣ ਕਰ ਰਹੇ ਹੋ, ਉਸ ਸੰਗਠਨ ਦੀ ਚੋਣ ਕਰ ਰਹੇ ਹੋ। ਈਬੀ ਦਾ ਕਹਿਣਾ ਹੈ ਕਿ ਇਹ ਨਿਰਦੇਸ਼ ਐਨਡੀਪੀ ਦੇ ਬਿੱਲ 7 ਦਾ ਹਿੱਸਾ ਹੈ ਜੋ ਪਾਸ ਹੋਣ ਦੇ ਨੇੜੇ ਹੈ ਤੇ ਸਰਕਾਰ ਨੂੰ ਅਣਪਛਾਤੇ ਅਮਰੀਕੀ ਟੈਰਿਫਾਂ ਦਾ ਤੇਜ਼ੀ ਦੇ ਨਾਲ ਮੁਕਾਬਲਾ ਕਰਨ ਦੇ ਲਈ ਨਵੀਆਂ ਸ਼ਕਤੀਆਂ ਦੇਣ ਦੇ ਲਈ ਵੀ ਤਿਆਰ ਕੀਤਾ ਗਿਆ ਹੈ। ਉਹ ਇੱਕ ਜਾਣਬੁੱਝ ਕੇ ਵਪਾਰ ਯੁੱਧ ਦੇ ਜਵਾਬ ਦੇ ਵਿੱਚ ਹੈ ਜਿਸ ਨੂੰ ਉਹ ਕੈਨੇਡਾ ਦੀ ਆਰਥਿਕਤਾ ਨੂੰ ਨੁਕਸਾਨ ਪਹੁੰਚਾਉਣ ਅਤੇ ਇਸ ਨੂੰ 51ਵਾਂ ਰਾਜ ਬਣਨ ਵੱਲ ਧੱਕਣ ਦੇ ਇਰਾਦੇ ਦੇ ਨਾਲ ਦੱਸਦੇ ਨੇ। ਉਹਨਾਂ ਕਿਹਾ ਕਿ ਸਾਡੇ ਆਪਣੇ ਸੂਬਾਈ ਆਰਥਿਕਤਾ ਤੇ ਆਪਣੀ ਰਾਸ਼ਟਰੀ ਆਰਥਿਕਤਾ ਨੂੰ ਮਜ਼ਬੂਤ ਕਰਨ ਦਾ ਮੌਕਾ ਹੈ ਤੇ ਅਸੀਂ ਪਹਿਲਾਂ ਕਦੇ ਅਜਿਹਾ ਕਿਉਂ ਨਹੀਂ ਕੀਤਾ ਅਤੇ ਇਸ ਦਾ ਕਾਰਨ ਹੈ ਕਿ ਸਾਡੇ ਕੋਲ ਸੰਯੁਕਤ ਰਾਜ ਅਮਰੀਕਾ ਪ੍ਰਤੀ ਵਪਾਰਕ ਜ਼ਿੰਮੇਵਾਰੀਆਂ ਸਨ। ਉਹਨਾਂ ਕਿਹਾ ਕਿ ਇਹ ਉਹ ਵਪਾਰਕ ਜ਼ਿੰਮੇਵਾਰੀਆਂ ਹਨ ਜਿਨ੍ਹਾਂ ਤੋਂ ਰਾਸ਼ਟਰਪਤੀ ਭੱਜ ਗਏ ਔਰ ਪ੍ਰਧਾਨ ਮੰਤਰੀ ਨੇ ਇਹ ਗੱਲ ਤੇ ਵੀ ਜ਼ੋਰ ਦਿੱਤਾ ਹੈ ਕਿ ਇਹ ਕਦਮ ਪ੍ਰਤੀਕਿਰਿਆਤਮਕ ਜਾਂ ਫਿਰ ਵਿਕਲਪਿਕ ਨਹੀਂ ਹੈ ਔਰ ਇਹ ਮੇਰੇ ਵੱਲੋਂ ਸਰਕਾਰ ਨੂੰ ਇੱਕ ਨਿਰਦੇਸ਼ ਵੀ ਹੈ। ਜਨਤਕ ਸੇਵਾ ਦੇ ਮੁਖੀ ਰਾਹੀਂ ਡਾਇਰੈਕਟਰਾਂ ਦੇ ਬੋਰਡਾਂ ਨੂੰ ਅਤੇ ਕਰਾਊਨ ਕਾਰਪੋਰੇਸ਼ਨਾਂ ਨੂੰ ਵੀ ਕਿਹਾ ਹੈ ਔਰ ਉਹਨਾਂ ਨੂੰ ਇਹ ਕੰਮ ਜ਼ਰੂਰ ਕਰਨਾ ਚਾਹੀਦਾ ਹੈ। ਜਦੋਂ ਕਿ ਇਹ ਨਿਰਦੇਸ਼ ਵਿਆਪਕ ਤੌਰ ਦੇ ਉੱਤੇ ਲਾਗੂ ਹੁੰਦਾ ਹੈ, ਈਬੀ ਨੇ ਸਵੀਕਾਰ ਕੀਤਾ ਹੈ ਕਿ ਉਹਨਾਂ ਮਾਮਲਿਆਂ ਦੇ ਵਿੱਚ ਅਪਵਾਦ ਹੋਣਗੇ ਜਿੱਥੇ ਕੋਈ ਵੀ ਕੈਨੇਡੀਅਨ ਵਿਕਲਪ ਮੌਜੂਦ ਨਹੀਂ ਹੈ, ਜਿਵੇਂ ਕਿ ਡਾਕਟਰੀ ਸਪਲਾਈ। ਫਿਰ ਵੀ ਉਹਨਾਂ ਜ਼ੋਰ ਦੇ ਕੇ ਕਿਹਾ ਹੈ ਕਿ ਉਹ ਬਹੁਤ ਸਾਰੀਆਂ ਅਮਰੀਕੀ ਚੀਜ਼ਾਂ ਤੇ ਸੇਵਾਵਾਂ ਨੂੰ ਕੈਨੇਡੀਅਨ ਵਿਕਲਪਾਂ ਦੇ ਨਾਲ ਇੱਕੋ ਜਿਹੀ ਕੀਮਤ ਦੇ ਉੱਤੇ ਬਦਲਿਆ ਜਾ ਸਕਦਾ ਹੈ। ਉਹਨਾਂ ਕਿਹਾ ਹੈ ਕਿ ਅਸੀਂ ਇਸ ਨੂੰ ਪ੍ਰਾਪਤ ਕਰਨ ਦੇ ਲਈ ਨਾਟਕੀ ਵਾਧੂ ਖਰਚੇ ਨਹੀਂ ਉਠਾਉਣ ਜਾ ਰਹੇ ਹਾਂ ਤੇ ਇਸ ਲਈ ਅਸੀਂ ਕਰਾਊਨ ਕਾਰਪੋਰੇਸ਼ਨਾਂ ਅਤੇ ਸਰਕਾਰ ਤੋਂ ਚੰਗੇ ਫੈਸਲੇ ਦੀ ਉਮੀਦ ਕਰ ਰਹੇ ਹਾਂ। ਪਹਿਲਾਂ ਤੋਂ ਚੱਲ ਰਹੇ ਕੰਮ ਦੇ ਸਬੰਧ ਦੇ ਵਿੱਚ ਈਬੀ ਨੇ ਵੀਰਵਾਰ ਨੂੰ ਖੁਲਾਸਾ ਕੀਤਾ ਹੈ ਕਿ ਸੂਬੇ ਨੇ ਪੇਂਡੂ ਖੇਤਰਾਂ ਦੇ ਵਿੱਚ ਆਖਰੀ ਮੀਲ ਇੰਟਰਨੈਟ ਪਹੁੰਚ ਪ੍ਰਦਾਨ ਕਰਨ ਦੇ ਲਈ ਐਲਨ ਮਸਕ ਦੀ ਸਟਾਰਲਿੰਕ ਸੈਟਲਾਈਟ ਸੇਵਾ ਦੇ ਨਾਲ ਇੱਕ ਸੰਭਾਵੀ ਇਕਰਾਰਨਾਮੇ ਦੀ ਪੜਚੋਲ ਕੀਤੀ ਹੈ, ਪਰ ਉਦੋਂ ਤੋਂ ਇਸ ਵਿਚਾਰ ਨੂੰ ਤਿਆਗ ਦਿੱਤਾ ਗਿਆ ਹੈ।